ਨਿਕਲ ਗਈ।
ਅਰਜਨ ਢਿੱਲੋਂ ਨੇ ਸੱਚ ਹੀ ਕਿਹਾ, ਕਹਿੰਦਾ ਇੱਥੇ ਲੱਗਦੀਆਂ ਇੱਥੇ ਹੀ ਰਹਿ ਜਾਂਦੀਆਂ, ਕੋਈ ਵਿਰਲੀ ਬਰਾਤ ਢੁਕਦੀ।
ਇੱਥੇ ਉਹ ਤਾਂ ਸਿਕੰਦਰ ਨੇ ਕਿਹਾ।
ਨਾ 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 ਨਾ, ਅਰਜਨ ਢਿੱਲੋਂ ਨੇ ਕਿਹਾ
ਬਾਤੇ ਫਿਰ ਕਹਿੰਦਾ ਆਏ ਤੂੰ ਅਗਲਾ ਪੈਰਾ
ਅੱਛਾ, ਚੱਲ ਅੱਗੇ,
ਏ।
ਸੁਣ।
ਚੱਲ ਅਗਲਾ ਅਗਲਾ।
ਹੋ ਸਾਡੇ ਆਸਾਂ ਦੇ ਤੰਦ ਟੁੱਟ ਗਏ, ਰੀਝਾਂ ਦੀ ਉਲਝੀ ਟਾਹਣੀ ਵੇ, ਸਾਡੇ ਹੌਂਕੇ ਕੋਕੋ ਲੰਮੇ ਨੇ ਤੇ ਦਰਦਾ ਸੁਣੀ ਕਹਾਣੀ ਵੇ।
ਆਏ ਆਣੀ ਆ ਦਹੀਂ ਸੌ ਦੇ ਦਹੀਂ ਮੈਨੂੰ ਪਤਾ। ਪਲੀਜ਼ ਦਹੀਂ, ਪਲੀਜ਼ ਪਲੀਜ਼ ਪੱਤੇ ਪੱਤੇ ਸੋਹਣਿਆ
ਹਾਏ ਸੁਖੀ ਵਸੇ ਸੋਹਣਿਆ ਵੇ, ਓ ਸੁਖੀ ਵਸੇ ਸੋਹਣਿਆ ਵੇ, ਆਓ ਕਿਤੇ ਸਾਡਾ ਵੀ ਦੁੱਖ ਸੁਣ ਗਈ।
ਉਹਨੇ ਵੀ ਛੋਟੇ ਕੱਪੜੇ ਪਾਏ।
ਆਏ
ਸੋਹਣਿਆ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗਿਣਦਾ ਰਹੀ, ਸੋਹਣਿਆ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗਿਣਦਾ ਰਹੀ।
ਵੀਰੇ, ਤੁਸੀਂ ਵੀ ਸਾਡੇ
ਆ ਜਾਓ, ਆ ਜਾਓ, ਆ ਜਾਓ ਯਾਰ, ਲੈ ਆ ਜਾਓ ਯਾਰ, ਲੈ।
ਓਏ ਕੋ ਆਪਣਾ ਆਲੇ ਬਈ ਆਪਦੀ ਆਪਦੀ ਇੱਕ ਇੱਕ ਚੱਕੋ।
ਲਓ ਜੀ,
ਰੁਕ ਜਾਓ, ਰੁਕ ਜਾਓ, ਰੁਕ ਜਾਓ।
ਲਓ ਜੀ।
ਸਬਰ, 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 ਸਬਰ।
ਵਾਹ, ਕਿੱਡੀਆਂ ਸੋਹਣੀਆਂ ਲਿਆਂਦੀਆਂ ਯਾਰ।
ਕਿਉਂ
ਕਿਉਂ ਯਾਰਾ ਜੂਰਾ ਵੇਖੀ ਪੈਂਦੀਆਂ ਹੁਣ।
ਬੂਟ ਵੀ ਦਿੱਤੇ ਪਾਉਣੇ ਆ, ਮਿੰਟ 'ਚ ਕੰਮ ਨਿਬੇੜਨਾ ਤੇ ਵਿਆਹ 'ਚ ਰੈਡੀ ਬਣਾਣਾ ਵੀ ਭਾਈ ਤੁਹਾਨੂੰ ਦਿੱਤੀਆਂ,
ਬਣਾਣਾ
ਲੈ
ਠੀਕ ਆ।
ਆ, ਵੈਰੀ ਗੁੱਡ ਕੰਮ ਯਾਰ, ਬਹੁਤ ਜ਼ਿਆਦਾ ਗੁੱਡਾ ਕੰਮ।
ਆ ਜਰਾਬਾਂ ਤੇ ਜੇ
ਲੈ
ਜਰਾਬਾਂ,
ਜਰਾਬਾਂ ਲਕੋਈਆਂ ਵਿਆਹ 'ਚ ਨਾ ਪਾਈਆਂ, ਮੈਂ ਚੈੱਕ ਕਰਨੀਆਂ, ਮੈਂ ਵੀਡੀਓ ਬਣਾਈ ਨਾ, ਵੇਖ ਲਓ ਮੈਂ ਜਰਾਬ ਸਾਰੀ ਵਿੱਚ ਚਾਹੀਦੀ ਆ। ਲੈ ਬਈ ਇੱਕ ਇੱਕ ਸ਼ਰਟ ਹੋਰ ਆ ਗਈ, ਇੱਕ ਇੱਕ ਆ ਲਓ ਜੀ ਕਾਟਨ ਵਾਲੀ।
ਵਾਹ ਜੀ ਵਾਹ, ਤੁਹਾਡਾ ਵਿਆਹ ਵਿਆਹ ਬੰਨੇ ਵੇਖੀ ਮੈਂ, ਕਿੰਨੇ ਮਰਜ਼ੀ ਵਿਆਹ ਲਗਾ ਲਓ ਇਹਦੇ ਨਾਲ ਹੁਣ।
ਹੁਣ ਆ ਚਾਰ ਸੈੱਟ ਪਏ, ਜਿਹੜਾ ਮਰਜ਼ੀ ਜਿਹੜਾ ਚੱਕ ਲੈ, ਕੋਈ ਕਿਸੇ ਦਾ ਨਹੀਂ, ਜਿੱਦਾਂ ਜਿੱਦਾਂ ਦਿਲ ਕਰਦਾ।
ਹਾਂ, ਜਿਹੜਾ ਜਿਹੜਾ ਦਿਲ ਕਰਦਾ ਚੱਕ ਲਓ।
ਜਿਹਨੂੰ ਜਿਹੜਾ ਰੰਗ ਪਸੰਦ ਆਉਂਦਾ ਨਾ।
ਹਾਂ
ਦੋ ਦੋ ਸ਼ਰਟਾਂ ਹੋ ਗਈਆਂ ਜੀ ਤੁਹਾਡੀਆਂ,
ਹਾਂਜੀ,
ਆ ਜੀਨਾ
ਬਨੈਣਾ ਹੋ ਗਈਆਂ ਜੀ।
ਲੈ ਜੀਨਾ ਵੀ।
ਲਓ ਜੀ ਜੀਨਾਂ,
ਇਹਦੇ ਉੱਤੇ ਰੱਖ ਦੇ, ਜੀਨਾ ਵੀ ਐ।
ਹਾਂ, ਉੱਪਰ ਰੱਖ ਦੋ।
ਹਾਂ ਲਓ ਜੀ ਜੀਨਾਂ, ਆਹ ਵੇਖੋ ਟੀ ਆਰ ਦੀਆਂ ਜੀਨਾਂ ਰੋ ਲਿਖਿਆ ਜੋ ਵੀ, ਚਲੋ ਜਿੱਦਾਂ ਵੀ ਹੈਗਾ ਠੀਕ ਆ। ਆ ਜੀਨ ਹੋ ਗਈ ਜੀ ਤੁਹਾਡੀ ਇੱਕ ਇੱਕ, ਮੇਰੇ ਹਿਸਾਬ ਨਾਲ ਇੱਕ ਇੱਕ ਹੋਰ ਆ ਸ਼ਾਇਦ। ਨਹੀਂ ਬੂਟ ਆ ਗਏ ਬਾਈ।
ਨਹੀਂ ਬੂਟ ਆ
ਬੂਟ ਆ ਗਏ, ਸਕੈਚਰ ਲੈ
ਤੁਹਾਡਾ ਭਲਾ ਹੋਵੇ।
ਲੈ ਬਾਈ ਚੱਕ ਬੂਟ ਚੱਕੋ ਆਪਦੇ।
ਬਈ, ਬੂਟ ਵੀ ਸਕੈਚਰ ਤੇ।
ਸਕੈਚਰ।
ਵਾਹ ਜੀ ਵਾਹ, ਕਿਆ।
ਨਾ ਵੀਰੇ, ਮੇਰੀ ਆਦਤ ਨਹੀਂ ਆਪਾਂ ਦੇਣਾ ਪੂਰੇ ਦਿਲ।
ਹਾਂ, ਖੁੱਲ ਕੇ ਨਹੀਂ ਕਿ ਹਾਂ ਇਹ ਭੈਣ ਸਾਡੀ ਜਿੰਦਾਬਾਦ ਆ।
ਲਓ ਜੀ, ਕਿਉਂਕਿ ਸਾਂਭਣਾ ਭਾਈ ਤੁਸੀਂ ਆ ਤੇ ਪਰ ਤੁਸੀਂ ਵੀ ਸੋਹਣੇ ਠੋਣੇ ਬਣ ਕੇ ਐ ਨਹੀਂ ਘਰੇ ਨਹੀਂ ਰੱਖਣੇ, ਸਹੁੰ ਲੱਗੇ ਮੈਨੂੰ।
ਹਾਂ, ਸੋਹਣੇ
ਹਾਂ
ਪਹਿਲੀ ਵਾਰ ਦੇਖਿਆ ਭੈਣੇ,
ਨਹੀਂ ਨਹੀਂ
ਪਹਿਲੀ ਵਾਰ ਦੇਖਿਆ ਜੀ, ਕੰਮ ਤਾਂ ਬੜੇ ਥਾਵਾਂ ਤੇ ਕੀਤਾ, ਐਵੇਂ ਕਹਿ
ਪਹਿਲੀ ਵਾਰ ਹੀ ਦੇਖਿਆ।
ਨਹੀਂ ਨਹੀਂ ਚੱਕੋ ਆਪਦੇ
ਦਈਏ ਜੀ।
ਨਹੀਂ ਨਹੀਂ, ਇਹ ਤੁਹਾਡੀ ਕਿਸਮਤ ਆ।
ਨਹੀਂ ਨਹੀਂ, ਚੱਕੋ ਯਾਰ, ਲੈ ਖੁਸ਼ ਰਹੋ ਯਾਰ, ਭੈਣ ਸਾਡੀ ਜਿੰਦਾਬਾਦ ਆ।
ਆਪਦੀ ਆਪਦੀ ਢੇਰੀ
ਆਪਦੇ ਵੀ ਢੇਰੀ ਚੱਕੋ ਬਾਈ।
ਚੱਕ ਲੋ ਜਿਹੜੀ ਤੇਰੀ ਚੱਕਣੀ।
ਓਏ ਕਰੋ ਯਾਰ, ਕਾਹਦੀ ਸ਼ਰਮ ਆਪਾ ਭਰਾਵਾਂ ਨੂੰ ਚੱਕੋ ਯਾਰ, ਆਪਦੇ ਆਪਦੇ ਚੱਕ ਜਿਹੜਾ ਤੇਰੇ
ਉਹ ਚੱਕ ਲੈ, ਐ ਲਾਈਨ 'ਚ ਚੱਕੀ ਓ ਬਸ, ਚੱਕ ਆ ਲਾਈਨ 'ਚ ਚੱਕ
ਜਿਹਨੂੰ ਜਿਹੜਾ ਸੋਹਣਾ ਲੱਗਦਾ ਚੱਕ।
ਜਿਹੜਾ ਚੱਕਦਾ ਚੱਕ ਲਾ।
ਹਾਂ, ਆ ਲਓ, ਆ ਚੱਕੋ, ਆ ਸ਼ੂਜ਼ ਪਏ ਸਾਰੇ ਇੱਕੋ ਜਿਹੇ ਸ਼ੂਜ਼ ਲਿਆਂਦੇ ਅਸੀਂ।
ਸਾਰੇ ਰੰਗ ਨੇ ਸੋਹਣੇ ਲਿਆਂਦੇ, ਲਾਈਟ ਕਲਰ ਲਿਆਂਦੇ ਆ।
ਲੈ।
ਚੱਕੋ ਬਈ, ਉਹ ਚੱਕੋ ਰਾਜੂ ਯਾਰ, ਮਿੰਟ ਮਾਰੋ, ਚੱਕ ਲਾ।
ਸਾਬੀ ਚੱਕ, ਰਾਜੂ ਚੱਕ, ਚੱਕ ਦਰਸ਼ਨ।
ਵੈਰੀ ਗੁੱਡ, ਰਾਜੂ ਨੇ ਆਪਦਾ ਰਾਜੂ
ਸਾਨੂੰ ਪਤਾ ਸੀ ਰਾਜੂ ਆਈ ਨਾ ਕਰ ਦੇਗਾ।
ਕਿਆ ਰਾਜੂ ਬੂਟ ਫੜ, ਕਿਹੜੇ ਲੈਣੇ?
ਆ ਬੂਟ ਹੈ, ਬੂਟ ਕਿਹੜੇ ਲੈਣੇ ਆ ਕਿ ਆ ਕੇ ਆ ਲੈ ਜਾ।
ਆ ਬੂਟ ਰਾਜੂ ਦੇ।
ਲੈ ਰਾਜੂ, ਲੈ ਚੱਕ ਬੂਟ ਫਿਰ,
ਲੈ ਬਈ ਰਾਜੂ ਆ
ਚਲੋ ਜੀ ਭਾਜੀ,
ਲੈ ਯਾਰ
ਭਾਜੀ ਨੇ ਦੇ ਦੇ, ਚੱਲ ਚੱਕ ਲਾ।
ਮਿਹਰਬਾਨੀ।
ਸੋਹਣੇ ਆ ਸਾਰੇ, ਸੋਹਣੇ ਲੱਗਣੇ ਰੰਗਾ ਵੀ ਇਹ ਵੀ ਸੋਹਣੀ ਆ, ਆ ਆ ਸੋਹਣੀ ਆ, ਚੱਕ ਲਾ, ਕੋਈ ਚੱਕਰ
ਚੱਕੋ ਬਈ। ਹਾਂ ਸਾ ਚੱਕ ਸਾਬੀ, ਚੱਕ ਯਾਰ, ਕਿਹੜੇ ਚੱਕਣੇ?
ਚੱਲ ਚੱਲ ਤੂੰ ਦੱਸ।
ਨਹੀਂ। ਸਾਬੀ ਚੱਕ ਲਾ, ਸਾਬੀ ਚੱਲ, ਸਾਬੀ ਨੇ ਦੋ ਚਿੱਤਾ ਚੋ ਦਿੱਤਾ।
ਸਾਬੀ ਸੋਚਦਾ। ਹਾਂ
ਦਰਸ਼ਨਾ ਤੂੰ ਆ, ਤੂੰ ਕਿਹੜਾ ਚੱਕਣਾ, ਚੱਕ ਫਿਰ ਵਿੱਚੋਂ।
ਦਰਸ਼ਨ ਤੂੰ ਚੱਕ, ਆਹ ਚੱਕ ਲੈ ਸਾਬੀ ਨੇ, ਆਹ ਚੱਕ ਫਿਰ।
ਲੈ ਬਈ ਸਾ ਤੈਨੂੰ ਬੂਟ ਸਪਾਂਸਰ ਕੀਤੇ ਗਏ ਨੇ ਅੱਜ।
ਲਓ ਜੀ, ਆਹ ਚੱਕ ਫਿਰ।
ਲਓ ਜੀ
ਲੈ ਵੀ ਦਰਸ਼ਨ, ਦੋ ਢੇਰੀ ਰਹਿ ਗਏ, ਚੱਕ ਲੈ ਜਿਹੜੀ ਢੇਰੀ ਚੱਕਣੀ ਹੁਣ।
ਦਰਸ਼ਨਾ, ਜਿਹੜੀ ਮਰਜ਼ੀ ਢੇਰੀ ਚੱਕ ਲਾ।
ਲਓ ਬਈ ਰਾਜੂ ਦੀ ਢੇਰੀ ਪਾਸੇ ਕਰ ਲਓ ਤੇ ਘਰੇ ਪਹੁੰਚਦੀ ਕਰੋ।
ਨਹੀਂ ਸੁਬਾ।
ਉਹ ਆਇਆ ਨਹੀਂ।
ਇੱਕ ਬੰਦਾ ਹੋਰ ਆਪਣਾ ਜੇ ਮੈਂ ਕਿਹਾ ਇੱਕ ਢੇਰੀ ਕੇ ਵੱਧ ਗਈ।
ਪਿਆ ਉਹਦੇ ਕੱਪੜੇ ਸੁਬਾ ਲੈ ਜਾਊਗਾ।
ਲਫਾਫੇ ਪਾਓ ਆਪਦੇ ਉੱਤੇ ਆਲੇ ਰਾਜੂ।
ਲਓ ਬਈ।
ਮੈਂ ਜ਼ਿੰਦਗੀ 'ਚ ਪਹਿਲੀ ਵਾਰ ਵੇਖਿਆ।
ਨਹੀਂ ਨਹੀਂ
ਨਹੀਂ ਨਹੀਂ ਯਾਰ,
ਕੰਮ ਤਾਂ ਬੜੇ ਥਾਵਾਂ ਤੇ ਕੀਤਾ
ਤੁਸੀਂ ਵੀ ਸਾਨੂੰ ਜ਼ਰੂਰੀ ਜਿਨ੍ਹਾਂ ਦੇ ਸਿਰ ਤੇ ਸਾਡਾ
ਭਰਾਵਾ ਨੇ ਮੰਝਾਂ ਨੂੰ ਵੇਖਣ ਹੀ
ਇਹ ਵੀ ਫੈਮਿਲੀ ਮੈਂਬਰ ਆ।
ਜਮਾ ਨਹੀਂ ਵੇਖਣ ਦੇ ਹੈਗੇ।
ਤੁਹਾਡੇ ਸਿਰ ਤੇ ਛੱਡ ਕੇ ਸਾਰਾ ਕੁਝ ਚਲੇ ਜਾਂਦੇ ਆ ਸਾਰਾ।
ਨਹੀਂ, ਉਹ ਪਸ਼ੂਆਂ ਦਾ ਕੰਮ ਤਾਂ ਇੱਕ ਦਿਨ ਹੀ ਬੰਦਾ ਪਾਸੇ ਹੋ ਜੇ ਤੇ ਬਹੁਤ ਲਾਸ ਹੁੰਦਾ।
ਬਹੁਤ ਹਾਂ, ਬਹੁਤ ਘਾਟਾ ਪੈਂਦਾ।
ਤੇ ਵਿਚਾਰੇ ਵਧੀਆ ਸਾਂਭੀ ਜਾਂਦੇ ਆ।
ਤੁਹਾਡੀ ਇਮਾਨਦਾਰੀ, ਇੱਕ ਆਵਾਜ਼ ਤੇ ਤੁਹਾਨੂੰ ਆਵਾਜ਼ ਮਾਰੀ ਹੈ, ਤੁਸੀਂ ਭੱਜੇ।
ਇਹ ਬਈ ਇਹਨਾਂ ਦੀ ਇਮਾਨਦਾਰੀ ਦਾ ਇਨਾਮ ਜੀ।
ਹਾਂ।
ਬਾਕੀ ਦੁਨੀਆ ਵੱਡੀ ਤੋਂ ਵੱਡੀ ਦਾਨੀ ਪਈ, ਦਾਨੀ ਵੀ ਆਪਾਂ ਕਹਿੰਦੇ ਸਾਡਾ ਦਿਲੋਂ ਕੀਤਾ ਇਹਨਾਂ ਦਾ।
ਦਾ
ਫਸਟ ਟਾਈਮ ਹੀ ਦੇਖਿਆ ਭਾਜੀ ਦੇ ਅਸੀਂ।
ਨਹੀਂ, ਫਸਟ ਟਾਈਮ ਨਹੀਂ, ਸੈਕਿੰਡ ਟਾਈਮ।
ਹਾਂ, ਤੇਰੇ ਗਵਾ ਗਿਆ ਹੁਣ। ਆ ਇੱਕ ਢੇਰੀ ਤੇਰੀ ਰਹਿ ਗਈ, ਚੱਕ। ਇੱਕ ਢੇਰੀ ਤੇਰੀ ਰਹਿ ਗਈ। ਓਏ ਲੈ ਆ ਗਿਆ, ਇਹ ਸੁਣ ਕੇ ਆ ਗਿਆ। ਸਹੀ ਆ ਗਿਆ ਢੇਰੀ ਵਾਲਾ, ਸਹੀ ਢੇਰੀ ਆ ਚੱਕ, ਗਿਫਟ ਮਿਲਦੇ ਪਏ।
ਉਹ ਆ ਗਈ ਹੈ ਭੈਣ ਨੂੰ ਬਈ ਵਧਾਈਆਂ ਦੇ ਦਿਓ। ਉਹ ਆ ਗਈ ਹੈ। ਤੁਸੀਂ ਕਹਿੰਦੇ ਭੈਣ ਨਹੀਂ ਆਈ ਦੁਬਾਰਾ।
ਆ ਵੇ।
ਭੈਣੇ ਸਤਿ ਸ੍ਰੀ ਅਕਾਲ, ਵਧਾਈਆਂ।
ਸਤਿ ਸ੍ਰੀ ਅਕਾਲ, ਵਧਾਈਆਂ ਵੀਰੇ ਤੁਹਾਨੂੰ ਸਾਰਿਆਂ ਨੂੰ ਵਧਾਈਆਂ।
ਸੂਟ ਵੇਖਣ ਵਾਲੀ।
ਦਰਸ਼ਨਾਂ ਵਧਾਈ ਤੂੰ ਵੀ ਦੇ ਦੇ, ਤੂੰ ਸੰਗ ਹੀ ਜਾਣਾ। ਦਰਸ਼ਨ ਹੱਥ ਜਿਹਾ ਲਾਉਣ ਲੱਗਾ ਪ੍ਰਾਹੁਣੇ ਨੂੰ, ਫੇਰ ਹੱਥ ਪਿੱਛੇ ਖਿੱਚ ਲਏ ਇਹਦੇ। ਇਹ ਕਹਿੰਦਾ ਕੀ ਲਾਵਾਂ, ਐਵੇਂ ਨੌ ਲਾਉਣ ਚ ਲੱਗਾ।
ਚੱਕ ਜਾਂਦੀ ਢੇਰੀ ਇੱਕ ਰਹਿ ਗਈ ਤੇਰੀ।
ਯਾਦੀ ਆ ਲੈ ਆ ਵੇ ਨਾ, ਇਹ ਨਾ ਟੁੱਟਣ।
ਮੈਂ ਬਾਈ ਨੂੰ ਦੇ ਦੇ ਨਾ ਖੜਾ ਛੁੱਟਣ।
ਆ ਲੱਗਾ ਨਾ ਦੁਕਾਨ ਜਿਹੜਾ ਘਮਾਉਂਦਾ ਪਿਆ।
ਉਹ ਨਹੀਂ, ਖੁਸ਼ੀ ਖੁਸ਼ ਹੋਣਾ ਨਹੀਂ ਕਹਿਣਾ।
ਖੁਸ਼ ਹੈਪੀ ਯਾਰ।
ਵੀਰ ਮੇਰੇ ਬੇਨਤੀ ਪਾਇਓ ਜ਼ਰੂਰ।
ਪਾਏ ਹੁਣ ਵਿਆਹ ਤੇ।
ਵਿਆਹ ਤੇ ਜੇ ਮੈਨੂੰ ਦੇਖ ਕੇ ਨਾ ਉਦੋਂ ਤੁਹਾਨੂੰ ਪਤਾ ਮੇਰੀ
ਐਵੇਂ ਭੈਣੇ ਕਹਦੀ, ਅਸੀਂ ਤਾਂ ਸੋਚਿਆ ਵੀ ਨਹੀਂ ਜਿੰਨਾ ਤੁਸੀਂ ਕਰਤਾ ਭੈਣੇ, ਕੋਈ ਨਾ ਇੰਨਾ ਹੀ ਵਾਧੂ ਹੈ ਜੀ।
ਨਹੀਂ ਵੀਰੇ, ਇਹ ਤੁਸੀਂ ਹੁਣ ਮੇਰੇ ਵਿਆਹ ਵਾਲੇ ਦਿਨ ਇਹ ਕੱਪੜੇ ਪਾਉਣੇ ਆ। ਨਹਾ ਧੋ ਕੇ ਐ ਪੂਰੀ ਤੁਹਾਡੀ ਟੌਰ।
ਹਾਂ ਡੈਸ਼।
ਸਰੋਵਰਾ ਤੂੰ ਵੀ ਤੂੰ ਵੀ ਸੋਹਣੇ ਕੱਪੜੇ ਪਾਉਣੇ, ਸੋਹਣੇ ਕੋਟ ਪੈਂਟ ਸਵਾ ਕੇ ਦਿੱਤਾ ਨਾ ਇਹਨੂੰ ਵੀ ਸਰੋਵਰ ਨੂੰ ਸਵਾਇਆ।
ਸਾਡੇ ਸੱਤ ਭਾਜੀ ਕੋਟ ਪੈਂਟ ਸਾਡੇ, ਤੂੰ ਭੁਲੇਖਾ ਯਾਰ ਤੇ ਤੇਰੇ ਹੁਣ ਥੋੜਾ ਆ ਪਾ ਕੇ ਆ ਜਾਣੀ ਆ।
ਕੀ
ਅਸੀਂ ਤਾਂ ਸਪੈਸ਼ਲ ਸਮਾਏ ਭੈਣੇ, ਦੱਸ ਇਹਨਾਂ ਨੂੰ ਆਪਣੇ ਕੱਪੜੇ, ਇਹਨਾਂ ਨੂੰ ਕੀ ਪਤਾ।
ਬਸ ਉਹ ਪਾ ਕੇ ਆਉਣੇ ਤੂੰ ਇਹ ਨਾ।
ਤੇ ਤੂੰ ਵੀ ਵਿਰਲ ਭਰਾ ਕੇ ਹੋਣੀ ਆਪਦੀ ਦੰਦਾਂ, ਸਿੱਧੀ ਗੱਲ ਆ।
It's lucky bro, it's lucky.
ਨਹੀਂ ਵੇ, ਵਿਰਲੇ ਦੰਦਾਂ ਵਾਲੀ ਲੱਕੀ।
ਪਹਿਲਾਂ ਹਰੇਕ ਬੰਦਾ ਕਹਿੰਦਾ ਵਾ ਤੁਸੀਂ ਜੈਂਟਸ ਹੀ ਕਰਦੇ ਆ।
ਇਹਦੇ ਨਾਲ ਵੈਸੇ ਵੈਰਲ ਹੋ ਗਈ ਐ ਪੈ ਕੇ ਦੰਦਾਂ 'ਚ, ਵੈ ਜਮਾਂਦਰੂ ਨਹੀਂਗਾ, ਪਰ ਬਾਅਦ ਚੋਂ ਪਈ।
ਕਰਵਾਏ ਦੰਦ।
ਹਾਂ।
ਕਟਾਏ ਆ ਵਿੱਚੋਂ।
ਕਲੀਨ ਕਰਵਾਏ।
ਇਹਨੇ ਹਾਂ ਉਦੋਂ ਵਿਰਲ ਪੈ ਗਈ, ਖੁਰ ਗਿਆ ਦੰਦ, ਭੁਰ ਗਿਆ ਇਹਦਾ।
No, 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 no. I don't want the more conversation. Wrong, sorry, bro.
ਇਹਦੀ ਅੱਖ ਵੀ ਨਵੀਂ ਪੈਣ ਵਾਲੀ ਹੋ ਗਈ ਇੱਕ, ਅੱਖ ਇਹਦੀ ਖਰਾਬ ਹੋ ਗਈ। ਦਿਲ ਆ ਨਾ ਉਹ, ਤੂੰ ਸੌਂ ਖਾ।
ਹਾਂ, ਸੌਂ ਲੱਗੇ ਸੈੱਟ ਹੋ ਗਈ ਹੁਣ ਤਾਂ ਤਾਂ ਦੋ ਦਿਨ ਵਿਆਹ ਤੱਕ ਵੇਖੀ ਐ ਪੂਰੀ ਸਿਰਾ।
ਪਹਿਲਾਂ ਲੋਈ ਨਾ। ਤੂੰ- ਤੂੰ ਲਾਈ ਨਾ ਇਹਨੂੰ, ਐਨਕ ਨਾ ਲਾਈ ਐਵੇਂ, ਆਪ ਨੂੰ ਐਨਕਾਂ ਲਾਉਣੀਆਂ ਪੈ ਜਾਣੀਆਂ।
ਕਾਹਦੇ ਲਈ?
ਤੂੰ ਨਾ ਐਨਕ ਲਾਈ ਕਦੇ ਨਾ ਪਰਾਂ ਕਰ ਲੈ ਮੂੰਹ ਅਮਨ।
ਵਲੌਗਾਂ ਦੇ ਦਰਸ਼ਕਾਂ ਨੂੰ ਕਰਾਵਾਂ।
ਹਾਂ ਨਹੀਂ, ਗੱਡੀ
ਚਲੋ ਆਇਓ ਆਇਓ ਆਇਓ।
ਆ ਜਾਓ ਹੁਣ, ਚਲੋ।
ਜੀਪ ਦੀ ਚਾਬੀ ਲਿਆਓ, ਅੰਦਰ ਲਾਓ।
ਵੀਰੇ ਡਰਮ ਵੀ ਧੋ ਜਿਓ।
ਹਾਂ ਧੋ ਦਿੰਦੇ।
ਹੁਣ ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ ਵੀ?
ਖੁਸ਼ ਜੇ?
ਜੀਪ ਅੰਦਰ ਲਾਉਣ ਲੱਗੇ ਸੀ ਪਹਿਲਾਂ।
ਕੱਪੜੇ ਪਸੰਦ ਆ ਗਏ?
ਮੈਂ ਕਹਿਣਾ ਕੀ ਚਾਹੋਗੇ ਤੁਸੀਂ ਦਰਸ਼ਕਾਂ ਬਾਰੇ ਆਪਣੇ ਵੀਰਾਂ
ਨਹੀਂ ਯਾਰ, ਕਿਉਂਕਿ ਆਪਣਾ ਫਰਜ਼ ਹੈ, ਇਹ ਉਵੇਂ ਵਿਚਾਰੇ ਨਾ ਤੁਰ ਪੈਂਦੇ ਆ ਕਿਉਂਕਿ ਇਹਨਾਂ ਨੂੰ ਟਾਈਮ ਨਹੀਂ ਮਿਲਦਾ। ਮੈਂ ਗੱਲ ਦੱਸਾਂ, ਮੱਝਾਂ ਦਾ ਨਿਕਲਦੇ, ਮੈਂ ਇਹਨਾਂ ਨੂੰ ਕਿਹਾ ਤੁਸੀਂ ਘੰਟਾ ਪਹਿਲਾਂ ਆਉਣਾ ਹੈ, ਮੱਝਾਂ ਦਾ ਕੰਮ ਨਿਬੇੜਨਾ ਆ।
ਸਾਰਾ
ਨਹੀਂ, ਇੱਧਰਲੇ ਪਾਸੇ ਹੋ ਜਾਣਾ।
ਹਾਂ ਹਾਂ ਕਿਵੇਂ ਨਿਬੜੀ ਉਹ ਉਹਨੂੰ ਕਿਹਨੇ ਪਏ ਪੈਸੇ?
ਇੱਥੇ ਤੋਂ ਨਹੀਂ ਹੋ ਮੈਂ ਇੱਧਰ ਹੋ
ਤੁਸੀਂ ਕਾਹਤੋਂ ਨਹੀਂ ਕੱਢਿਆ?
ਮੈਂ ਲੌਕ ਹੀ ਖੋਲਦਾ ਹੁਣ। ਨੇੜੇ ਉੱਥੇ ਹੋ ਪੂਰੇ ਆ ਪਤਾ ਆ।
ਤੇਰਾ ਕਿੰਨਾ ਲਾਲ ਗੁਲਾਲ ਨੀ ਬਲੀਏ, ਵਣ ਜੜ ਪੀ ਲੂੰ ਬਾਕੀਆਂ ਨੀ ਮੇਰੀ ਰਾਣੀ ਮਾਏ, ਪੱਕ ਪੱਕ ਹੋਈਆਂ ਲਾਲ ਨੀ ਬਲੀਏ। ਨੂੰ ਸੋਰੇ ਤੋਰ ਕੇ ਨੀ ਮੇਰੀ ਰਾਣੀ ਮਾਏ, ਹੁਣ ਤੈਨੂੰ ਕਹਿੰਦੇ ਆਉਂਦੇ ਕੀ ਲੱਗਦਾ ਜੀ ਨੀ ਬਲੀਏ। ਧੀਆਂ ਨੂੰ ਸਹੁਰੇ ਤੋਰ ਕੇ ਨੀ ਮੇਰੀ ਰਾਣੀ ਮਾਏ, ਤੇਰਾ ਕੀ ਲੱਗਦਾ ਜੀ ਮੇਰੇ ਬਲੀਏ।
ਬਾਹਰ ਨੇ ਆਹ ਟਾਈਮ ਯਾਰੀਆਂ ਨੂੰ ਦਿੱਤਾ ਨਹੀਂ ਨਾਰਾਂ ਨੂੰ ਕੁੜੇ ਨਹੀਂ ਤਾਈਓ, ਪਿਆਰ ਪਿਊਰ ਵਾਲੇ ਕੰਮ ਵਸੋਂ ਬਾਹਰ ਨੇ। ਉਹ ਪੈਸਾ ਮਾਲ ਕਰ ਤਿੰਨੇ ਕੋਲ ਆ, ਬਲੈਕ ਨਾ ਰੰਗ ਤੇਰੇ ਵਾਂਗੂ ਫੇਵਰੇਟ ਪਿੰਕ ਜੱਟ ਦੇ। ਉਹ ਖਾਜੀ ਨਾ ਭੁਲੇਖਾ ਵੇਖ ਸਾਊ ਸ਼ਕਲਾਂ ਨੀ ਬੰਦੇ, ਸਾਪਿਆ ਜਿਨ੍ਹਾਂ ਦੇ ਨਾਲ ਲਿੰਕ ਜੱਟ ਦੇ। ਉਹ ਖਾਜੀ ਨਾ ਭੁਲੇਖਾ ਵੇਖ ਸਾਊ ਸ਼ਕਲਾਂ ਨੀ ਬੰਦੇ, ਸਾਪਿਆ ਜਿਨ੍ਹਾਂ ਦੇ ਨਾਲ ਲਿੰਕ ਜੱਟ ਦੇ। Thank you.
ਚੱਟੇ ਸੋਹਣੀਏ, ਹਾਏ ਗਲ ਮੇ ਫੜਿਆ ਨਾ ਕੀ ਥੱਲੇ ਚੱਟੇ ਸੋਹਣੀਏ। ਹੋਏ ਅੱਖ ਪੱਥਰ ਜੀ ਤੋੜੇ ਸਾਡੀ ਕੱਚ ਨੂੰ, ਨੀ ਸਾਡੀ ਜੁੱਤੀ ਦੀ ਸਲਾਮ ਬੰਦੇ ਖੱਚ ਨੂੰ। ਹੋ ਜਿਵੇਂ ਸਾਊਥ ਦੀਆਂ ਫਿਲਮਾਂ ਚ ਕੁੱਟਦੇ ਬੰਦੇ ਨੂੰ, ਐਵੇਂ ਚੱਕ ਚੱਕ ਕੰਧਾਂ ਵਿੱਚ ਮਾਰੇ। ਇੱਕ ਹੱਥ 'ਚ ਗੁਲਾਬ ਚੱਕੀ ਫਿਰਦਾ ਤੇਰੇ ਲਈ, ਦੂਜੇ ਹੱਥ 'ਚ ਮੈਗਨਮ ਨਾਰੇ। ਹੱਥ 'ਚ ਗੁਲਾਬ ਚੱਕੀ ਫਿਰਦਾ ਤੇਰੇ ਲਈ, ਦੂਜੇ ਹੱਥ 'ਚ ਮੈਗਨਮ ਨਾਰੇ ਹੋ।
ਘੋੜਾ ਮੋਢੇ ਤੇ ਦਨਾਲੀ ਨੀ, ਉਹ ਪੱਗ ਬੰਨਦਾ ਜਿਉਣੇ ਮੋੜ ਵਾਲੀ ਨੀ, ਕੱਚੀਆਂ ਪਿੰਡਾਂ ਚ ਸਰਦਾਰੀ ਨੀ, ਉਹ ਲਾਲੀ ਇਹੋ ਤੇ ਵੈਲੀ ਨਾਲ ਯਾਰੀ ਨੀ। ਉਹ ਕਹਿੰਦੇ ਡੀਸੀ ਵੀ ਸਲੂਟ ਉਹਨੂੰ ਮਾਰਦਾ, ਕਹਿੰਦੇ ਡੀਸੀ ਵੀ ਸਲੂਟ ਉਹਨੂੰ ਮਾਰਦਾ, ਤੇਰਾ ਥਾਣੇਦਾਰ ਬੋਲਦਾ। ਉਹ ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ ਤੇ ਤੇਰਾ ਯਾਰ ਬੋਲਦਾ। ਉਹ ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ ਤੇ ਤੇਰਾ ਯਾਰ ਬੋਲਦਾ।
ਉਹ ਤੈਨੂੰ ਤੀਜੇ ਦਿਨ ਫਿਲਮ ਹੱਥੀ ਛਿੱਲ ਕੇ ਬਦਾਮ ਖਵਾਉਂਦਾ ਨੀ, ਉਹ ਥੱਬਾ ਗਹਿਣਿਆਂ ਦਾ ਪਾ ਕੇ ਨੀ ਤੂੰ ਰੱਖਦੀ, ਉਹ ਤੇਰੇ ਟੀਵੀ ਉੱਤੇ ਰਹਿੰਦੀ ਨਾ ਤੂੰ ਤੱਕਦੀ। ਉਹਦੇ ਇਸ਼ਕੇ ਦਾ ਭਾਰਾ ਮੈਂ ਕਿਹਾ ਗੋਰੀਏ, ਉਹਦੇ ਇਸ਼ਕੇ ਦਾ ਭਾਰਾ ਮੈਂ ਕਿਹਾ ਗੋਰੀਏ, ਨੀ ਤੇਰੀ ਨਾੜ ਨਾਲ ਬੋਲਦਾ। ਬੋਲਦੀ ਹੋਏ ਹੋਏ, ਬੋਲਦੀ ਹੋਏ ਹੋਏ, ਬੋਲਦੀ ਗੱਲ ਤੂੰ ਨੀ ਬੋਲਦੀ, ਤੇਰੇ ਚ ਤੇਰਾ ਯਾਰ ਬੋਲਦਾ। ਤੇਰੇ ਚ ਤੇਰਾ ਯਾਰ ਬੋਲਦਾ।
ਉਹ ਕੰਨਾਂ ਤੋਂ ਵੀ ਸਕਣੀ ਤੇ ਅੱਡੀਆਂ ਵੀ ਸੁੰਨੀਆਂ, ਤੇ ਅੱਡੀਆਂ ਵੀ ਸੁੰਨੀਆਂ। ਉਹ ਚੂੜੀਆਂ ਬਗੈਰ ਕੰਨਾਂ ਗੋਲ ਗੋਲ ਪਾ, ਚੂੜੀਆਂ ਬਗੈਰ ਕੰਨਾਂ ਗੋਲ ਗੋਲ ਪਾ। ਉਹ ਤੇਰੀ ਵੇ ਡਰਾਈਵਰਾਂ ਕੈਨੇਡਾ ਵਾਲਿਆਂ ਦੇ ਕਿੱਥੇ ਜਾਂਦੀ ਤੈਨੂੰ?
ਆਸਟ੍ਰੇਲੀਆ, ਆਸਟ੍ਰੇਲੀਆ ਵਾਲਿਆ ਕਿੱਥੇ ਜਾਂਦੀ ਆ? ਆਈ ਜਾਂਦੀ ਕਹਿ ਚੱਲ
ਜਿਸ ਕਦਰ ਤੁਸੀਂ ਇਹਦੇ ਤੇ ਮਾਰਦੇ ਪਏ ਨਾ ਠੁੰਮਕ ਠੁੰਮਕ ਆ, ਸਾਰੀਆਂ ਕੌਲੀਆਂ ਥੱਲੇ ਆਈਆਂ। ਹਾਂ।
ਖਿਲਾਰਤੀ ਇੱਕ ਇੱਧਰ ਵੇਖਿਆ ਹੀ ਨਹੀਂ ਤੁਸੀਂ, ਬਲੌਗ ਚ ਵੇਖਿਓ।
ਬਾਲੇ
ਸਾਰੇ ਫਿਰਦੇ ਅਸਲਾ ਚੱਕੀ, ਨਾ ਦੇ ਪੱਕੀ, ਸਾਰੇ ਫਿਰਦੇ ਅਸਲਾ ਚੱਕੀ, ਗੁੱਸਾ ਰਿਹਾ ਸੰਭਾਲ ਕੁੜੇ।
ਆ ਕੌਲੀਆਂ ਜਾਂਦੀਆਂ ਥੱਲੇ।
ਪੌਣੇ ਵੈਰੀ ਤੇਰੀ ਵਾਂਗ ਚਮਕਾਉਣੇ, ਸਿਗਰਟ ਪੈਰੇ ਪੌਣੇ ਵੈਰੀ ਤੇਰੀ ਵਾਂਗ ਚਮਕਾਉਣੇ, ਕਾਕਾ ਤੇਰੀਆਂ ਮਾਰ ਕੁੜੇ। ਸਾਰੇ ਪੱਟੇ ਚੱਕਰ ਵਾਲੇ ਜੱਟਦੇ ਜਿਗਰੀ ਯਾਰ ਕੁੜੇ, ਪੱਟੇ ਚੱਕਰ ਵਾਲੇ ਜੱਟਦੇ ਜਿਗਰੀ ਯਾਰ ਕੁੜੇ।
ਘਬਰਾਉਂਦੀ ਅੜੀਏ ਨੀ, ਉਹ ਜੱਟ ਫੋਕੇ ਫੈਂਟਰ ਨਾ ਮਾਰੇ। ਉਹ ਬੜੀ ਵੱਡੀ ਹੈ ਢਾਣੀ ਜੱਟਾਂ ਦੀ, ਉਹ ਮੁੰਡਾ ਤੇਰੇ ਦਿਖਾ ਦੂਗਾ ਤਾਰੇ। ਉਹ ਮੈਨੂੰ ਮਾਨ ਬੜਾ ਕੁੜੇ ਉਹਨਾਂ ਤੇ, ਉਹ ਜਿਹੜੇ ਮੋਢਾ ਜੋੜ ਕੇ ਨਾਲ ਖੜੇ। ਉਹ ਫੱਟੇ ਚੱਕ ਦੇਣਗੇ ਨੀ, ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ। ਫੱਟੇ ਚੱਕ ਦੇਣਗੇ ਨੀ, ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ।
ਵੈਰੀ ਉੱਤੇ ਸਦਾ ਸੋਹਣੀ ਸਾਡੀਆਂ ਰਹੀਆਂ ਚੱਲੀਆਂ, ਤੇਰੇ ਚੌਕੀ ਜੱਟ ਦੇ ਜੀ
ਦੋ ਮਿੰਟ, ਦੋ ਮਿੰਟ, ਤੇਲ ਨਹੀਂ ਪਾਉਣਾ ਜੀ, ਪਤਾ ਨਹੀਂ ਲੈ ਜਾਂਦੇ।
ਤੇ ਸਦਾ ਸੋਹਣੀ ਸਾਡੀਆਂ ਰਹੀਆਂ ਚੱਲੀਆਂ, ਯਾਰ ਤੇਰੇ ਦੇ ਚੌਕੀ ਜੱਟ ਦੇ ਓ ਯਾਰ ਕਰਨਾ ਝਾੜੀ ਤੂੰ, ਖੈਰ ਕਰਨਾ ਝਾੜੀ।
ਅੰਬ ਸਰਕਾਰੀ ਸਕੂਲਾਂ ਵਿੱਚ, ਓਏ ਓਏ, ਸਰਕਾਰੀ ਸਕੂਲਾਂ ਵਿੱਚ ਪੜੇ। ਚਲੋ ਚੱਕਦੇ।
ਆਪਾਂ ਬਹੁਤ ਕੁਛ ਮਿਸ ਕਰਦੇ ਰਹਿੰਦੇ ਹਾਂ।
ਵਿੱਚ ਕਦੇ ਜੇ ਮਾਰਦੀ ਏ ਲਲਕਾਰਾ, ਨਹੀਂ ਕਰਦਾ ਕੋਈ ਵੀ ਕੁੰਡੇ ਲਾ ਲੈਂਦਾ ਪਿੰਡ ਸਾਰਾ। ਉਹ ਧਰਤੀ ਬਾਜੀ ਲਾ ਦਾਂਗੇ ਤੇਰੇ ਪਿੱਛੇ ਬਣ ਕੇ ਦੋਸਤ ਉਹ ਫੱਟੇ ਚੱਕ ਦੇਣਗੇ ਨੀ, ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ।
ਫੱਟੇ ਚੱਕ ਦੇਣਗੇ ਨੀ, ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ।
ਭਾਈ, ਫੱਟੇ ਦੀ ਜਗ੍ਹਾ ਟੈਂਟ ਚਕਾਓ ਇਹਨਾਂ ਤੋਂ ਯਾਰ। ਟੈਂਟ ਚੱਕ ਦੇਣਗੇ ਮੇਰੇ ਯਾਰ ਬੜੇ। ਚਲੋ ਟੈਂਟ
ਬਈ ਲੋੜ ਨਹੀਂ ਇਹ ਕੰਮ ਆਪਾਂ ਤਾੜੀਆਂ।
ਮੂੰਹ ਮਿੱਠਾ, ਮੂੰਹ ਮਿੱਠਾ ਕਰਾਓ ਸਾਰਿਆਂ ਨੂੰ।
ਮੋਟੇ ਓਏ, ਇਹਨੂੰ ਗਜਰੇਲਾ ਤੋਂ ਡੁੱਲ ਗਿਆ ਦਾ।
ਪੱਕੇ ਕੰਮ।
ਹਾਂ, ਵਾਧੂ ਬਿਸਤਰੇ ਵਾਧੂ, ਤਿੰਨ ਪੇਟੀਆਂ ਭਰੀਆਂ, ਤੁਸੀਂ ਰਹਿਣ ਵਾਲੇ ਬਣੋ। ਬਿਸਤਰੇ ਵਾਧੂ, ਬਿਸਤਰੇ ਦੀ ਕੋਈ ਕਮੀ ਨਹੀਂ।
ਭਾਜੀ, ਭਾਜੀ।